ਕੀ ਨੋ ਠੀਕ ਆ ਹਾਂਜੀ ਹਾਂਜੀ ਜੀ ਸਰ ਜਿਹੜੇ ਅੱਜ ਅੱਜ ਇਸ ਤਰ੍ਹਾਂ ਵਾਜੀ ਅੱਜ ਜਿਹੜਾ ਹੁਣ ਗਰਮੀ ਬਹੁਤ ਜ਼ਿਆਦਾ ਚੱਲ ਰਹੀ ਆ ਅਤੇ ਸਾਡੇ ਕਰਮਚਾਰੀ ਜਿਹੜੇ 1 ਪੁਆਇੰਟ ਦੇ ਤੋਂ 2-3 3-4 4 ਕਰਮਚਾਰੀ ਡਿਊਟੀ ਕਰ ਰਹੇ ਨੇ ਔਰ ਪੁਆਇੰਟਾਂ ਦੇ ਉੱਤੇ ਜਦੋਂ ਮੁਲਾਜ਼ਮ ਪੁਆਇੰਟ ਛੱਡ ਕੇ ਪਾਣੀ ਪੀਣ ਵਾਸਤੇ ਜਾਂਦਾ ਜਾਂ ਪਾਣੀ ਬੋਤਲ ਭਰਨ ਜਾਂਦਾ ਵਾ ਤੇ ਉਦੋਂ ਮਗਰੋਂ ਟ੍ਰੈਫਿਕ ਮਗਰੋਂ ਜਿਹੜੀ ਜਾਮ ਲੱਗਦੀ ਆ ਇਸ وجہ ਕਰਕੇ ਰੇ ਡੇਅ ਇਸ ਤੀਨੂੰ ਧਿਆਨ ਚ ਰੱਖਦੇ ਆ ਹਾਂ ਤੇ ਮਲਾਜਮਾਂ ਦੀ ਸਿਹਤ ਦਾ ਧਿਆਨ ਰੱਖਦੇ ਆ ਗਰਮੀ ਨੂੰ ਮਧਿਆ ਨਜ਼ਰ ਰੱਖਦੇ ਆ ਜੀ ਐਸ अरोड़ा ਫਰਮ ਵੱਲੋਂ ਜਿਹੜੇ ਸਾਨੂੰ ਇੱਥੇ ਕੁਝ ਜਿਹੜੇ ਕਰੀਬ 60 70 ਜਿਹੜੇ ਸਾਨੂੰ ਇਸ਼ੂ ਕੀਤੇ ਗਏ ਰੈਬਰ ਦਿੱਤੇ ਗਏ ਆ ਜਿਹੜੇ ਅਸੀਂ ਵੱਖ-ਵੱਖ ਪੁਆਇੰਟਾਂ ਦੇ ਉੱਤੇ ਜਿਹੜੇ ਆ ਮਲਾਜਮਾਂ ਨੂੰ ਦੇ ਰਹੇ ਆ ਤਾਂ ਜੋ ਮਲਾਜਮ ਜਿਹੜੇ ਆ ਉਹ ਉਹਨਾਂ ਰੈਬਰਾਂ ਦੇ ਵਿੱਚ ਆਪਣਾ ਜਿਹੜਾ ਪਾਣੀ ਜਿਹੜਾ ਵਾ ਉਹ ਭਰ ਕੇ ਪੀ ਸਕਣ ਅਤੇ ਡਾਕਟਰ ਸਾਡੇ ਡਾਕਟਰ ਸਾਹਿਬ ਨੇ ਨੀਰ ਜੀ ਉਹਨਾਂ ਨੇ ਸਾਨੂੰ ORS ਦਿੰਦੇ ਨੇ ਉਹ ਹਰ ਇੱਕ ਦਸੀ 15 ਦਿਨੀ ਮਲਾਜਮਾਂ ਨੂੰ ਪੀਣ ਵਾਸਤੇ ORS ਦਿੰਦੇ ਆ ਤਾਂ ਜੋ ਮਲਾਜਮ ਜਿਹੜੇ ਆ ਪ੍ਰੋਪਰ ਆਪਣੀ ਸਿਹਤ ਦਾ ਵੀ ਧਿਆਨ ਰੱਖ ਸਕਣ ਅਤੇ ਮਲਾਜਮ ਜਿਹੜੇ ਆ ਉਹ ਗਰਮੀ ਤੋਂ ਬਚ ਸਕਣ ਤੇ ਆਪਣੀ ਸਹੀ ਡਿਊਟੀ ਕਰ ਸਕਣ ਅਤੇ ਇਹਦੇ ਨਾਲ ਨਾਲ ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਛਟੜੀਆਂ ਦਾ ਆਰਡਰ ਵੀ ਦਿੱਤਾ ਗਿਆ ਵਾ ਜੋ ਜਲਦੀ ਜੜੀਆਂ ਸੜੀਆਂ ਛਟੜੀਆਂ ਵੀ ਗਈਆਂ ਤੇ ਬਤੀਤ ਜਾਣ